ਜਦੋਂ ਧੀ ਨੇ ਵੀ ਤੁਹਾਨੂੰ ਦਿੱਤਾ ਕੁਛ ਨਾ ਨਾ, ਉਦੋਂ ਤੁਸੀਂ ਰੋਣਾ ਵਾ, ਅਸੀਂ ਨਹੀਂ ਰੋਣਾ। ਅਸੀਂ ਤਾਂ ਰੋਟੀ ਖਾਈ ਜਾਣੀ ਆ, ਤੁਸੀਂ ਆਪਣਾ ਸੋਚੋ।
ਨਹੀਂ, ਸਭ ਕੁਛ ਮੇਰੇ ਨਾਂ ਹੀ ਆ ਜੇ, ਚੰਗਾ?
ਇਹ ਨਾਂ ਦੀ ਤੁਸੀਂ ਫਿਕਰ ਨਾ ਕਰੋ, ਇਹ ਘਰ ਦੇ ਵਿੱਚ ਸਾਡਾ ਵੀ ਹਿੱਸਾ ਵਾ, ਠੀਕ ਵਾ ਨਾ? ਜਿੱਦਾਂ ਪੈਲੀ 'ਚ ਹਿੱਸਾ, ਏਦਾਂ ਘਰ 'ਚ ਵੀ ਆ।
ਤੈਨੂੰ ਦੱਸੂ ਇਹ ਸਾਰਿਆਂ ਨੂੰ ਸਭ ਕੁਝ, ਇਹ ਨਾਂ ਤੇ ਮੇਰੇ ਹੀ ਨਾ ਸਭ ਕੁਝ।
ਰੁਪਿੰਦਰ, ਕੱਪੜੇ ਡਈ ਜੋੜਨ?
ਆ ਜਾਓ, ਆਹ ਕੱਪੜੇ ਧੋਤੇ ਸੀ ਦੋ ਕੁ।
ਅੱਛਾ।
ਤੇ ਮੈਂ ਕਿਹਾ ਚੱਲ ਤੈਅ ਕਰਕੇ ਰੱਖ ਹੀ ਲੈਨੇ ਆ।
ਚੱਲ ਵਧੀਆ ਵਾ।
ਤੁਸੀਂ ਕਿੱਥੋਂ ਆਏ? ਮੈਂ ਤੁਹਾਨੂੰ ਕਦੇ ਦੀ ਉਡੀਕਣ ਡਈ ਆ।
ਓਏ ਆਉਣਾ ਕਿੱਥੋਂ, ਮੈਂ ਤਾਂ ਇੱਥੇ ਬਾਹਰ ਹੀ ਖਲੋਤਾ ਸੀ।
ਅੱਛਾ।
ਤੇ ਉਹ ਮੈਂ ਤੇਰੇ ਨਾਲ ਗੱਲ ਕਰਨੀ ਸੀ ਸਗੋਂ, ਮੈਨੂੰ ਨਾ ਉਹ ਸਵੇਰੇ ਟੱਕਰਿਆ ਸੀ ਹਿੰਦਾ।
ਅੱਛਾ।
ਤੇ ਉਹ ਮੈਨੂੰ ਚੇਤਾ ਹੀ ਭੁੱਲ ਗਿਆ ਮੁੜ ਕੇ, ਨਹਾਉਣ ਧੋਣ ਡਿਆ ਪਏ।
ਠੀਕ ਠੀਕ ਆ।
ਤੇ ਹਿੰਦਾ ਟੱਕਰਿਆ ਸੀ ਤੇ ਉਹਨੂੰ ਤਾਂ ਆਵਾਜ਼ ਹੀ ਮਾਰੀ ਸੀ ਮੈਂ।
ਕੰਮ ਹੀ ਕੋਈ?
ਉਹ ਕੰਮ ਤੇ ਨਹੀਂ ਸੀ ਕੋਈ ਵੀ, ਤੇ ਮੇਰੇ ਵੀ ਦਿਮਾਗ ਨੇ ਕੰਮ ਕੀਤਾ ਵੀ ਚੱਲ ਦਲਜਿੰਦਰ ਦੀ ਜਿਹੜੀ ਪੈਲੀ ਆ ਨਾ, ਉਹ ਮੇਰਾ ਇਰਾਦਾ ਵਾ ਵੀ ਅਸੀਂ ਵਾਹ ਲਾਂਗੇ ਆ ਝੋਨੇ।
ਆਹੋ। ਉਹ ਐਵੇਂ ਤੁਸੀਂ ਫੇਰ ਨਾ ਘਰ ਦੇ ਵਿੱਚ ਕਪੱਤ ਪਾ ਕੇ ਬਹਿ ਜਾਓ, ਅਸੀਂ ਉਹਨਾਂ ਦੀ ਪੈਲੀ ਤੋਂ ਬਗੈਰ ਹੀ ਚੰਗੇ ਆ।
ਉਹ ਕਪੱਤ ਕਾਹਦਾ ਵਾ?
ਤੁਸੀਂ
ਉਹ ਵੀ ਠੇਕਾ ਦਿੰਦੇ ਆ ਤੇ ਅਸੀਂ ਵੀ ਠੇਕਾ ਦੇ ਦਿਆ ਕਰਾਂ।
ਉਹ ਗੱਲ ਨਾ ਠੇਕੇ ਦੀ ਨਹੀਂ ਹੈਗੀ।
ਕਿਉਂ?
ਤੁਹਾਨੂੰ ਪਤਾ ਵਾ ਵੀ ਅੱਗੇ ਕਿੰਨਾ ਰਫੜ ਪਿਆ ਸੀ।
ਓਏ ਆਹੋ, ਰਫੜ ਤੇ ਪਿਆ ਸੀ ਯਾਰ।
ਕਹਿੰਦੀਆਂ ਵਾ ਕਿ ਸਿਰਫ ਸਾਡੀ ਪੈਲੀ ਸਾਡਾ ਹਿੱਸਾ ਵਾ। ਜੇ ਉਹ ਤੁਹਾਨੂੰ ਭਰਾ ਸਮਝਦੀ ਤੇ ਮੰਮੀ ਤੁਹਾਨੂੰ ਪੁੱਤ ਸਮਝਦੀ, ਤੇ ਉਹ ਹਿੱਸਾ ਆਪਣਾ ਵੱਖਰਾ ਕਰਦੀਆਂ ਹੀ ਕਿਉਂ?
ਓਏ ਉਹ ਤੇ ਤੇਰੀ ਗੱਲ ਠੀਕ ਵਾ।
ਉਹ ਤੇ ਕਹਿੰਦੀਆਂ ਵਾ ਕਿ ਅਸੀਂ ਇਹਨਾਂ ਨੂੰ ਅੱਖੀਂ ਵੇਖੀਏ ਹੀ ਨਾ।
ਓਏ ਉਹ ਤੇ ਵਿਚਾਰਾ ਕੋਈ ਗੱਲ ਹੀ ਨਹੀਂ ਕਰਨ ਡਿਆ, ਉਹ ਤੇ ਕਹਿੰਦਾ ਵੀ ਪੈਲੀ ਤੁਹਾਡੀ ਆ ਤੇ ਭਰਾ ਆਖੋ ਤੇ ਹਰੀ ਕਣਕ ਵੱਢ ਦਈਏ।
ਬਗਾਨੇ ਨਹੀਂ ਕੋਈ ਗੱਲ ਵੀ ਕਰਦੇ ਹੁੰਦੇ। ਜਿਹੜੇ ਕਪੱਤ ਪਾਉਣ ਵਾਲੇ ਆ ਨਾ, ਇਹ ਘਰੋਂ ਹੀ ਆਪਣੇ ਹੁੰਦੇ ਆ। ਬਗਾਨਾ ਨਹੀਂ ਕਿਸੇ ਦਾ ਮਾੜਾ ਸੋਚਦਾ ਹੈਗਾ।
ਯਾਰ ਮੈਂ ਤੇ ਤੈਨੂੰ ਇਹ ਗੱਲ ਕਹਿਣਾ ਕਿ ਤੂੰ ਮੰਮੀ ਨਾਲ ਇੱਕ ਵਾਰੀ ਗੱਲ ਕਰਕੇ ਵੇਖ ਹਾਂ। ਚੱਲ ਇਹ ਆ ਵੀ ਕੀ ਪਤਾ ਮਨ ਮੇਰ ਪੈ ਜੇ। ਅਸੀਂ ਠੇਕਾ ਹੀ ਦੇਣਾ ਵਾ, ਅਸੀਂ ਕਿਹੜਾ ਇਹਨਾਂ ਠੀਕਰੀਆਂ ਦੇ ਦੇਣੀਆਂ।
ਉਹ ਹੈ ਤੇ ਸਹੀ ਆ, ਪਰ ਐਵੇਂ ਜੇ ਘੱਟ ਵੱਧ ਹੋ ਗਿਆ, 100-50 ਰੁਪਈਏ ਹੀ ਘੱਟ ਹੋ ਗਿਆ ਨਾ, ਇਹਨਾਂ ਤੇ ਜਾਨ ਲੈਣੀ ਕਰ ਦੇਣੀ ਸਾਡੀ।
ਉਹ ਕੋਈ ਗੱਲ ਨਹੀਂ, ਕਿਤੋਂ ਚੁੱਕ ਕੇ ਭਾਵੇਂ ਦੇਣੇ ਪੈਣ, ਇਹਨਾਂ ਨੂੰ ਠੇਕਾ ਪੂਰਾ ਦਿਆ ਕਰੂੰਗਾ ਸਾਲ ਦਾ ਮੈਂ। ਉਹ ਕਹਿਣ ਡਿਆ
ਤੁਸੀਂ ਲੈ ਕੇ ਕੀ ਕਰਨੀ ਆ? ਤੁਸੀਂ ਆਪਣੀ ਮਜ਼ੇ ਨਾਲ ਵਾਹੀ ਜਾਓ, ਕੀ ਕਰਨਾ ਸੀ ਠੇਕੇ ਤੇ ਲੈ ਕੇ ਇਹਨਾਂ ਦੀ ਪੈਲੀ?
ਓਏ ਯਾਰ, ਕਿੱਲਾ ਇੱਕ ਕੀ ਵਾਹੁਣਾ ਹੁੰਦਾ ਵਾ। ਚੱਲ ਕੋਈ ਗੱਲ ਨਹੀਂ, ਤੂੰ ਪੁੱਛ ਲੈ ਇੱਕ ਵਾਰੀ।
ਮੈਂ ਨਹੀਂ, ਵੇਖੋ ਜ਼ਮਾਨਾ ਵੀ ਘਰ ਦੇ ਵਿੱਚ ਹੋ ਕੇ ਹੀ ਹਿੱਸੇ ਵੰਡਾ ਕੇ ਅਸੀਂ ਉਹਨਾਂ ਦੇ ਠੇਕੇ ਤੇ ਪੈਲੀ ਲਈਏ। ਮੇਰੀ ਗੱਲ ਸੁਣੋ, ਜਦੋਂ ਉਹ ਇੰਨੀ ਗੱਲ ਕਹਿੰਦਾ ਸੀ ਨਾ।
ਕੌਣ?
ਹਿੰਦਾ ਹੀ।
ਆਹੋ।
ਉਹਨੂੰ ਗਾੜੀਓਂ ਤੁਸੀਂ ਇੰਨੀ ਗੱਲ ਕਹਿਣੀ ਸੀ ਵੀ ਤੂੰ ਉਦੋਂ ਪੈਲੀ ਠੇਕੇ ਤੇ ਲਈ ਕਿਉਂ? ਤੂੰ ਪਹਿਲਾਂ ਮੇਰੇ ਨਾਲ ਸਲਾਹ ਕਰਦਾ।
ਓਏ ਉਹ ਤੇ ਮੈਨੂੰ ਕਹਿਣ ਡਿਆ ਸੀ, ਆਂਦਾ ਕੁੜੀ ਘਰ ਹੀ ਆ ਗਈ ਸੀ। ਤੇ ਮੈਂ ਉਹਨੂੰ ਕੀ ਕਹਿੰਦਾ ਵੀ ਅਸੀਂ ਨਹੀਂ ਲੈਣੀ।
ਕੁੜੀ ਭਾਵੇਂ 100 ਵਾਰ ਘਰ ਆਈ, ਫਿਰ ਵੀ ਬੰਦੇ ਦੀ ਬੰਦੇ ਨਾਲ ਗੱਲ ਹੋਵੇ ਤੇ ਫਿਰ ਹੀ ਪਤਾ ਲੱਗਦਾ ਵਾ। ਉਹਨੇ ਕਿਹਾ ਤੂੰ ਤਾਂ ਮੈਨੂੰ ਇੱਕ ਵਾਰ ਵੀ ਨਹੀਂ ਪੁੱਛਿਆ।
ਪੈਲੀ ਕਿਹਨੂੰ ਨੀ ਗਾ ਚੰਗੀ ਲੱਗਦੀ? ਹੁਣ ਵਿਚਾਰਾ ਆਪਣੇ ਮੂੰਹੋਂ ਕਹਿਣ ਡਿਆ।
ਕਹਿੰਦੇ ਆ ਵੀ ਪੈਲੀ ਇਹਨਾਂ ਦੇ ਲਾਗੇ ਵਗੇ ਨਾ, ਵੀ ਅਸੀਂ ਸਾਰਾ ਕੁਝ ਸਾਂਭ ਲਈਏ।
ਉਹ ਚੱਲ ਹੁਣ ਤੇ ਵਿਚਾਰਾ ਆਪਣੇ ਮੂੰਹੋਂ ਕਹਿਣ ਡਿਆ ਸੀ ਵੀ ਕੋਈ ਗੱਲ ਨਹੀਂ, ਤੁਸੀਂ ਵਾਹ ਲਿਓ ਭਰਾ ਅਗਲੀ ਵਾਰੀ।
ਤੇ ਠੇਕਾ ਹੀ ਦੇਣਾ ਵਾ, ਮੈਨੂੰ ਪਤਾ ਵਾ ਨਾ ਐਤਕੀ ਉਹਨਾਂ ਦਾ ਪੂਰਾ ਹੋ ਜਾਣਾ ਵਾ।
ਖਾਂਦਿਆਂ ਨੂੰ ਵੇਖ ਕੇ ਕੋਈ ਵੀ ਨਹੀਂ ਜਰਦਾ ਹੈਗਾ ਵੀ ਖਾਣ ਕੋਣ ਡਿਆ ਵਾ। ਤੇ ਤੂੰ ਕੁੜੀ ਦੀ ਗੱਲ ਮੰਨ ਲਈ ਤੇ ਤੂੰ ਕਹਿਣਾ ਵੀ ਤੂੰ ਮੇਰੀ ਵੀ ਗੱਲ ਇੱਕ ਵਾਰ ਸੁਣ ਲੈਂਦਾ।
ਚੱਲ ਮੰਮੀ ਰਸੋਈ 'ਚ ਵਾ ਤੇ ਜਾ ਮਾੜੀ ਜਿਹੀ ਗੱਲ ਕਰ ਹੁਣ।
ਮੈਂ ਮੰਮੀ ਨਾਲ ਦੱਸੋ ਕੀ ਗੱਲ ਕਰਾਂ?
ਉਹ ਕਰਕੇ ਤੇ ਵੇਖ, ਕੀ ਪਤਾ ਦੋ ਦੇ ਦੋ ਹੀ ਵਗਣ ਡੈ ਪੈਣ ਫੇਰ ਸਾਡੇ ਕੋਲ। ਕੋਈ ਗੱਲ ਨਹੀਂ, ਠੇਕਾ ਦੇ ਦਿਆ ਕਰੂੰਗਾ ਮੈਂ।
ਉਹ ਭੈਣ ਨੇ ਵਗਣ ਦੇਣੀਆਂ ਵਾ?
ਉਹ ਇਹਦੀ ਮੰਨਣੀ ਆ ਉਹਨੇ।
ਮੰਨਣੀ ਆ ਇੱਥੇ, ਮੈਨੂੰ ਪਤਾ ਵੀ ਕਿੰਨੀਆਂ ਕੁ ਮੰਨਦੀ, ਉਹ ਮਰਜ਼ੀਆਂ ਆਪਣੀਆਂ ਕਰਦੀ ਏ। ਮੈਂ ਕਹਿੰਦੀ ਆ ਵੀ ਚੁੱਪ ਕਰਕੇ ਜਿਹੜਾ ਉਹਨਾਂ ਦਾ ਹਿੱਸਾ ਹੈਗਾ ਨਾ, ਉਹ ਰਹਿਣ ਦੋ ਵੱਖਰਾ, ਅਸੀਂ ਠੇਕੇ ਤੇ ਵੀ ਨਹੀਂ ਲੈਣੀ ਹੈਗੀ।
ਉਹ ਚੱਲ ਇੱਕ ਵਾਰੀ ਮੇਰੇ ਕਹਿਣ ਤੇ ਪੁੱਛ ਲੈ।
ਹਾਂ, ਵੀ ਅਸੀਂ ਉਹਨਾਂ ਪੈਸਿਆਂ ਤੇ ਨਹੀਂ ਆਏ ਹੈਗੇ, ਜਿੰਨਾ ਸਾਡੇ ਕੋਲ ਹੈਗਾ ਵਾ ਨਾ, ਬਹੁਤ ਸੋਹਣਾ ਵਾ।
ਇੱਕ ਵਾਰੀ ਮੇਰੇ ਕਹਿਣ ਤੇ ਪੁੱਛ ਲੈ ਉਹਨਾਂ ਨੂੰ, ਕੀ ਕਹਿੰਦੇ ਆ ਭਲਾ।
ਤੇ ਤੁਸੀਂ ਆਪ ਹੀ ਗੱਲ ਕਰ ਲੈਣੀ ਸੀ ਨਾ।
ਓ ਯਾਰ, ਮੈਂ ਕੀ ਕਰਨੀ ਆ? ਚੱਲ ਇਹ ਆ ਵੀ ਤੇਰੀ ਕੀਤੀ ਗੱਲ ਹੋਰ ਵਾ। ਤੁਸੀਂ ਕਹੀਂ ਮੈਨੂੰ ਇਦਾਂ ਕਹਿਣ ਡਿਆ ਸੀ ਉਹ ਆਣ ਕੇ ਬੰਬੀ ਤੋਂ, ਹਿੰਦਾ ਟੱਕਰਿਆ ਸੀ ਉਹਨੂੰ। ਤੇ ਵੇਖ ਲਿਓ ਤੁਸੀਂ ਸਲਾਹ ਕਰਕੇ ਉਹਨਾਂ ਵੀ ਉਹ ਵੀ ਠੇਕਾ ਹੀ ਦਿੰਦੇ ਆ।
ਆਹੋ, ਉਹ ਤੇ ਚੱਲ ਹੈ ਹੀ ਆ।
ਆਹੋ।
ਚੱਲ ਵੇਖ ਲੈਨੀ, ਕੋਈ ਨਹੀਂ, ਪੁੱਛ ਕੇ।
ਹਾਂ, ਤੈਅ ਕਰਕੇ ਤੇ ਜਾ ਫਿਰ ਉਹਦੇ ਵੱਲ।
ਚੱਲ ਜਾਨੀ ਆਂ।
ਆਹ।
ਇਹ ਤਾਂ ਹੁਣ ਇੰਨੀ ਗੱਲ ਕਰਕੇ ਚਲ ਗਏ ਆ। ਤੇ ਮੈਨੂੰ ਪਤਾ ਵਾ ਨਾ, ਉਹਨਾਂ ਨੇ ਗਾੜੀਓਂ ਮੂੰਹ ਸਿਰੋਂ ਬੋਲਣਾ ਨਹੀਂ ਆ। ਉਹ ਤੇ ਅੱਗੇ ਪਤਾ ਨਹੀਂ ਮੈਂ ਨੀ ਕਿਉਂ ਭਖੀ ਰਹਿੰਦੀ ਆ। ਜੇ ਕੋਈ ਗੱਲ ਕਰ ਲੈਨੀ ਆ ਤਾਂ ਗਾੜੀਓਂ ਉੱਡ ਖਾਣ ਪੈਂਦੇ ਆ। ਪਤਾ ਨਹੀਂ ਕੀ ਹਿਸਾਬ, ਮੈਂ ਨਹੀਂ ਵੀ ਕਿਉਂ ਇੰਨਾ ਡਏ ਆ ਬੋਲਣ, ਸਮਝ ਨਹੀਂ ਲੱਗਣ ਦੀ ਮੈਨੂੰ ਵੀ ਕੁਛ। ਹੁਣ ਇੱਕ ਕਹਿੰਦੇ ਆ ਵੀ ਇਹ ਗੱਲ ਕਰਕੇ ਆ। ਚੱਲ ਪੁੱਛ ਕੇ ਵੇਖ ਲੈਨੀ ਆ, ਜੇ ਤੇ ਮੰਨਣਗੇ ਠੀਕ ਆ, ਜੇ ਨਾ ਮੰਨਣਗੇ ਤੇ ਨਾ ਸਹੀ। ਅੱਗੇ ਕਿਹੜੀ ਕਰਾਈ ਦੀ ਨਹੀਂ ਉੱਥੇ, ਇੱਕ ਦਿਨ ਹੋਰ ਹੋ ਜੂ ਤੇ ਫਿਰ ਕੀ।
ਆ ਗਏ ਜੇ?
ਆ ਗਏ ਆ ਯਾਰ।
ਲਿਆਵਾਂ ਪਾਣੀ?
ਨਹੀਂ, ਪਾਣੀ ਨਹੀਂ ਮੈਂ ਪੀਣਾ।
ਹਾਂ, ਚਾਹ ਬਣਾਦਾਂ ਘੁੱਟ ਫਿਰ?
ਨਾ ਨਾ, ਕਿਸੇ ਚੀਜ਼ ਨੂੰ ਦਿਲ ਨਹੀਂ ਕਰਨ ਡਿਆ।
ਕੀ ਗੱਲ ਹੋ ਗਈ ਆ?
ਉਹ ਗੱਲ ਕੀ ਹੋਣੀ ਆ ਰਮਨ।
ਹਾਂ।
ਪਹਿਲੋਂ ਮੈਂ ਪੱਠੇ ਪੁੱਠੇ ਵੱਢੇ, ਪਹਿਲੋਂ ਤੇਰੇ ਹੁੰਦਿਆਂ ਗੋਹਾ ਚੁੱਕਿਆ ਸਾਰਾ ਹੀ। ਹੁਣ ਮੈਂ ਪੱਠੇ ਲੈ ਕੇ ਆਇਆ ਤੇ ਨਾ ਹੀ ਉੱਥੇ ਕੋਈ ਚੁਕਾਉਣ ਵਾਲਾ ਹੈਗਾ ਵਾ। ਮੇਰੇ ਕੋਲ ਹੁਣ ਇੰਨਾ ਕੰਮ ਹੁੰਦਾ ਵਾ?
ਤੇ ਨਹੀਂ ਹੁੰਦਾ ਤੇ ਤੁਸੀਂ ਫਾਹ ਨੂੰ ਕਿਉਂ ਫੜੇ ਜੇ? ਆ ਜਿਹੜੀਆਂ ਦੋ ਵਾ ਵੇਚੋ ਪਰਾਂ। ਦੁੱਧ ਤੇ ਉਹ ਵੀ ਪੀਂਦੀ ਆ ਨਾ, ਉਹਦਾ ਕਿਤੇ ਇੰਨਾ ਸੁੱਖ ਨਹੀਂ ਹੈਗਾ ਵੀ ਡੰਗਰਾਂ ਥੱਲੇ ਝਾੜੂ ਹੀ ਮਾਰਦਾਂ, ਜਾਂ ਕਿਤੇ ਪੱਠੇ ਰੁੱਗ ਪਾ ਦਾਂ ਗਾੜੀ। ਤੇ ਜਦੋਂ ਉਹਨੂੰ ਫਿਕਰ ਫਾਕਾ ਨਹੀਂ ਹੈਗਾ ਤਾਂ ਤੁਹਾਨੂੰ ਜ਼ਿਆਦਾ ਵਾ।
ਰਮਨ, ਫਿਕਰ ਤੇ ਹੈ ਹੀ ਆ ਵੀ ਚੱਲ ਹੁਣ ਘਰ ਦਾ ਦੁੱਧ ਹੋ ਜਾਂਦਾ, ਦਹੀਂ ਆ, ਚੱਲ ਮੁੰਡਾ ਵੀ ਖਾਂਦਾ ਪੀਂਦਾ ਵਾ, ਆਪ ਵੀ ਖਾ ਖੂ ਲਈਦਾ ਵਾ।
ਤੇ ਫਿਰ ਕਰੀ ਜਾਓ, ਫਿਰ ਮੈਨੂੰ ਕੀ ਦੱਸਦੇ ਜੇ? ਇੱਕ ਥੋੜੀ ਆ, ਇੱਕ ਰੱਖ ਲਓ ਤੇ ਇੱਕ ਦੇ ਦਿਓ।
ਉਹ ਮੈਨੂੰ ਇਹ ਆ ਵੀ ਚੱਲ ਤੁਰਦੇ ਫਿਰਦੇ ਆ, ਤੇ ਸਰੀਰ ਚੰਗਾ ਵਾ, ਤੇ ਜੇ ਮੰਜੇ ਤੇ ਬਹਿ ਗਏ ਤੇ ਫਿਰ ਬਹਿ ਹੀ ਜਾਣਾ।
ਬਹਿ ਤੇ ਜਾਣਾ ਵਾ, ਜਿੰਨਾ ਚਿਰ ਹੋਇਆ ਓਨਾ ਚਿਰ ਕੀਤਾ, ਜੇ ਨਹੀਂ ਹੁੰਦਾ ਤਾਂ ਫਾਹ ਲੈ ਲੈਣਾ ਵਾ। ਇਹਨਾਂ ਵਾਸਤੇ ਮਰਨ ਡਏ ਅਸੀਂ ਵੀ, ਤੇ ਜੇ ਇਹਨਾਂ ਨੂੰ ਨਹੀਂ ਹੈਗਾ ਮਾਸਾ ਸਾਡਾ, ਤੇ ਅਸੀਂ ਐਵੇਂ ਕਰੀ ਜਾਣਾ ਫਿਰ।
ਉਹ ਇਹਨਾਂ ਕਰਕੇ ਕੀ ਰਮਨ ਕਰਨ ਡਏ, ਚੱਲ ਆਪ ਵੀ ਖਾਣੇ ਪੀਣੇ ਹੀ ਆ ਸਭ ਕੁਝ।
ਖਾਣੇ ਪੀਣੇ ਤਾਂ ਕਰੀ ਜਾਓ ਫਿਰ, ਤੁਹਾਡਾ ਵੀ ਜੀ ਕਰਦਾ ਵਾ ਵੀ ਉਹਨਾਂ ਦਾ ਕੁਛ ਨਾ ਕੁਛ ਬਣਦਾ ਹੀ ਜਾਵੇ। ਤੁਸੀਂ ਕਿਹੜੀ ਮੇਰੀ ਗੱਲ ਮੰਨਣੀ ਹੁੰਦੀ ਆ ਵੀ ਮੰਨ ਲੈ ਇਹ ਕਹਿਣ ਡਈ ਆ।
ਮੇਰਾ ਤਾਂ ਇਰਾਦਾ ਕੋਈ ਬੰਦਾ ਰੱਖ ਲਈਏ।
ਤੇ ਬੰਦੇ ਨੂੰ ਤਨਖਾਹ ਕਿੱਥੋਂ ਦੇਣੀ ਆ? ਉਹ ਤਾਂ ਚੁੱਪ ਕਰਕੇ ਘਰ ਦੀ ਦੇ ਅਕਾਊਂਟ 'ਚ ਪਾ ਦਿੰਦਾ, ਤੁਸੀਂ ਕਿੱਥੋਂ ਦੇਣੀ ਆ?
ਉਹਦੇ ਨਾਲ ਗੱਲ ਕਰਕੇ ਫੇਰ ਹੀ ਰੱਖਣਾ ਵਾ ਕਿ ਜਾਂ ਆਪੇ ਰੱਖਣਾ ਸੀ?
ਤੁਸੀਂ ਇਹ ਕੰਮ ਰਹਿਣ ਹੀ ਦਿਓ, ਐਵੇਂ ਡੰਗਰਾਂ 'ਚ ਪਏ ਜੇ। ਆਰਾਮ ਨਾਲ ਬਾਹਰ ਪੈਲੀ ਦਾ ਕੀਤਾ, ਤਾਣ ਕੇ ਆਰਾਮ ਕੀਤਾ ਘੜੀ।
ਤੇ ਜੇ ਨਹੀਂ ਤੇ ਇਹਦੇ ਨਾਲ ਗੱਲ ਕਰ ਲੈਂਦੇ ਆ ਵੀ ਅੱਧੇ
ਇਹਦੇ ਨਾਲ ਮੈਂ ਤਾਂ ਕਰਨੀ ਨਹੀਂ, ਇਹਦੀ ਤਾਂ ਜ਼ਬਾਨ ਐਡੀ ਲੰਮੀ ਆ, ਤੁਸੀਂ ਆਪੇ ਹੀ ਕਰ ਲਓ ਕਰਨੀ ਆ ਤੇ।
ਵੀ ਅੱਧੇ ਪੈਸੇ ਤੂੰ ਦੇ ਤੇ ਅਸੀਂ ਅੱਧੇ ਦਿੰਨੇ ਆ ਤੇ ਬੰਦਾ ਰੱਖ ਲਈਏ।
ਆਹ ਦਊ ਤੁਹਾਨੂੰ ਚੈੱਕ ਕੱਟ ਕੇ ਵੀ ਮੈਂ ਦੇ ਦਿੰਨੀ ਆ। ਉਹ ਤਾਂ ਆਂਦੀ ਮੇਰੇ ਕੋਲ ਹੀ ਕੱਖ ਨਹੀਂ, ਉਹਨੂੰ ਤਨਖਾਹ ਹੀ ਨਹੀਂ ਮਿਲਦੀ।
ਤੇ ਕਿੱਥੇ ਜਾਣ ਡਈ ਉਹਦੀ ਤਨਖਾਹ?
ਇਹੋ ਤਾਂ ਗੱਲ ਵਾ, ਇਸੇ ਗੱਲ ਦਾ ਤਾਂ ਕਪੱਤ ਵਾ ਵੀ ਜਿਹੜਾ ਘਰ ਦਾ ਪੈਸਾ ਉਹ ਵੀ ਮੈਨੂੰ ਪਾਈਆ ਪਾਈਆ ਦੱਸਣ ਵੀ ਕਿੱਥੇ ਵਰਤਿਆ ਵਾ, ਉੱਥੋਂ ਜਿਹੜੇ ਉਹ ਵੀ ਮੇਰੇ ਕੋਲ ਹੋਣ, ਇਹ ਮੰਗ ਕੇ ਤੁਰਨ ਮੇਰੇ ਕੋਲ। ਪਰ ਇਹ ਕੰਮ ਮੈਂ ਨੀ ਗਾ ਕਰਨਾ, ਹੱਥ ਨਹੀਂ ਅੱਡੇ ਜਾਂਦੇ।
ਨਹੀਂ, ਅਸੀਂ ਕਿਉਂ ਮੰਗ ਕੇ ਤੁਰਨਾ? ਪੈਲੀ ਬੰਨਾ ਸਭ ਕੁਛ ਸਾਡੇ ਕੋਲ ਆ, ਅਸੀਂ ਕਿਉਂ ਇਹਦੇ ਕੋਲ ਮੰਗਣਾ? ਮੁੰਡੇ ਦੀ ਕਮਾਈ ਤੇ ਖਾਣੀ ਡਈ ਐ।
ਤਾਂ ਹੀ ਤਾਂ ਤੁਹਾਨੂੰ ਮੈਂ ਕਿਹਾ ਵਾ ਵੀ ਜੇ ਬੰਦਾ ਰੱਖ ਲਿਆ, ਉਹਨੇ ਮਹੀਨੇ ਦਾ 5000 ਤਾਂ ਲੈਣਾ ਹੀ ਲੈਣਾ, ਵੇਖ ਲਿਓ। ਬਥੇਰੇ ਪੈਸੇ ਮੰਗਦੇ ਆ, ਉਹ ਵੀ ਪਹਿਲਾਂ ਮੰਗਣੇ ਉਹਨਾਂ ਨੇ ਵੀ 50,000 ਤੇ ਪਹਿਲਾਂ ਦਓ, ਤੇ ਕਿੱਥੋਂ ਦੇਣਾ ਜੇ?
ਉਹ ਚੱਲ ਰਮਨ, ਮੰਗਦੇ ਤੇ ਹੈਗੇ ਆ, ਹੁਣ ਨਹੀਂ ਕੰਮ ਹੁੰਦਾ ਤੇ ਫਿਰ ਮਰ ਜਾਣਾ ਫਿਰ।
ਤੇ ਡੰਗਰ ਹੀ ਨਾ ਰੱਖੋ ਹਾਂ, 2 ਕਿਲੋ ਦੁੱਧ ਲਿਆ ਹੋਵੇ ਤਾਂ ਮੁੱਕਦਾ ਨਹੀਂ ਸਾਰਾ ਦਿਨ। ਤੇ ਐਵੇਂ ਸਾਹ ਰੋਲਦੇ ਫਿਰਦੇ ਜੇ, ਮੇਰੇ ਕੋਲ ਹੁੰਦਾ ਨਹੀਂ, ਹੁੰਦਾ ਨਹੀਂਗਾ।
ਪਹਿਲੋਂ ਰਮਨ ਕਰ ਲਈਦਾ ਸੀ ਤੇ ਕੋਈ ਗੱਲ ਨਹੀਂ ਸੀ, ਤੇ ਹੁਣ ਨਹੀਂ ਮੇਰੇ ਕੋਲ ਹੁੰਦਾ ਤੇ ਮੈਂ ਤੇ ਹੁਣ ਦੇ ਦੇਣਾ ਜਵਾਬ ਵੀ ਜੇ ਤਾਂ ਤੂੰ ਪੱਠੇ ਲਿਆ ਸਕਦੀ ਆ ਮੁੰਡੇ ਨੂੰ ਖੜ ਕੇ ਤੇ ਠੀਕ ਆ, ਜੇ ਨਹੀਂ ਤੇ ਵੀ ਮੈਂ ਨਹੀਂ ਕਰਨਾ ਕੱਖ।
ਚੱਲ ਪੱਠੇ ਤਾਂ ਬਾਹਰੋਂ ਲਿਆ ਤੇ ਕਿਸੇ ਕੋ ਵਢਾ ਲੇ, ਘਰ ਆਏ ਤਾਂ ਪਾ ਹੀ ਸਕਦੀ ਆ ਨਾ। ਉਹ ਤਾਂ ਆਂਦੀ ਮੈਂ ਘਰ ਆਏ ਵੀ ਨਹੀਂ ਪਾਉਣੇ ਹੈਗੇ। ਨਾ ਕਿਤੇ ਡੰਗਰ ਨੂੰ ਖੋਲ ਕੇ ਗਾਂਹ ਪਛਾਂਹ ਕਰਨਾ, ਨਾ ਕਿਤੇ ਪਾਣੀ ਡਾਉਣਾ, ਤੇ ਦੁੱਧ ਕਹਿਣਾ ਗਲਾਸਾਂ ਦੇ ਗਲਾਸ ਅਸੀਂ ਪੀਏ, ਉਹ ਕਿੱਥੋਂ ਆਵੇ?
ਤੇ ਇਹ ਕਿਹੜੀ ਮਾਸਟਰਾਣੀ ਲੱਗੀ ਆ ਵੀ ਜਿਹੜੀ ਡੰਗਰ ਨਹੀਂ ਗਾਂਹ ਪਿਛਾਂਹ ਕਰ ਸਕਦੀ?
ਉਹ ਤਾਂ ਆਂਦੀ ਆ ਮੈਂ ਲੱਗੀ ਆ, ਤਾਂ ਕਰਕੇ ਹੱਥ ਨਹੀਂ ਲਾਉਂਦੀ। ਜੇ ਉਹਨੂੰ ਘਰ ਦਾ ਫਿਕਰ ਹੋਵੇ ਵੀ ਮੇਰਾ ਘਰ ਵਾ ਤਾਂ ਆਪੇ ਕਰੇ।
ਤੇ ਉਹਦਾ ਘਰ ਬਣਨਾ ਹੀ ਨਹੀਂ ਏ।
ਉਹਦਾ ਨਹੀਂ ਬਣਨਾ, ਉਹਦੀ ਉਮਰ ਏਦਾਂ ਹੀ ਲੰਘਣੀ ਆ। ਉਹਦਾ ਤਾਂ ਨਹੀਂ ਬਣਨਾ ਵੀ ਇਹ ਕਰ ਨਹੀਂ ਡਏ ਆ, ਮੇਰਾ ਕਰਕੇ ਡਏ, ਮੈਨੂੰ ਕੀ ਲੋੜ ਆ? ਜੇ ਘਰ ਬਾਰ ਬਣ ਡਿਆ ਤੇ ਇਹਨਾਂ ਦਾ ਹੀ ਬਣ ਡਿਆ ਵਾ, ਅਸੀਂ ਕਿਹੜਾ ਸਿਰ ਤੇ ਚੁੱਕ ਕੇ ਲੈ ਜਾਣਾ।
ਪਤਾ ਹੁਣ ਉਹਦਾ ਦਿਮਾਗ ਹੀ ਨਹੀਂ ਕੰਮ ਕਰਦਾ, ਬੰਦਾ ਕਰੇ ਕੀ? ਪਤਾ ਉਹਨੂੰ ਵੀ ਹੈ ਵਾ ਵੀ ਮੇਰੇ ਜੋਗਾ।
ਉਹ ਦਿਮਾਗ ਸਾਰਾ ਹੀ ਕੰਮ ਕਰਦਾ ਵਾ। ਇਹ ਨਾ ਕਹੋ ਦਿਮਾਗ ਨਹੀਂ ਕੰਮ ਕਰਦਾ, ਦਿਮਾਗ ਸਾਡੇ ਵਾਸਤੇ ਕੰਮ ਨਹੀਂ ਕਰਦਾ, ਉਧਰ ਵਾਸਤੇ ਕੰਮ ਕਰਦਾ ਵਾ। ਬਹਾਨਾ ਲਾ ਕੇ ਉੱਡਦੀ ਕਿ ਨਹੀਂ ਸਕੂਟਰੀ ਤੇ ਝੱਟ।
ਤੇ ਉਹ ਕਿਹੜੇ ਸੁਖੀ ਆ? ਜਾਂ ਤੇ ਉਹ ਸੁਖੀ ਹੋਣ ਲੱਗ ਪਏ, ਇਹਦੇ ਹੱਥੋਂ ਬੜੇ ਸੁਖੀ ਆ ਉਹ।
ਸੁਖੀ ਕਿਸੇ ਨੇ ਵੀ ਨਹੀਂ ਹੋਣਾ ਇਹਦੇ ਹੱਥੋਂ, ਨਾ ਅਸੀਂ ਤੇ ਨਾ ਉਹਨਾਂ ਨੇ। ਇਹਦਾ ਕੰਮ ਹੀ ਇਹੋ ਵਾ, ਜਿਹੜੀਆਂ ਆਦਤਾਂ ਪਈਆਂ ਹੋਣ ਨਾ, ਉਹ ਨਾਲ ਹੀ ਜਾਂਦੀਆਂ ਹੁੰਦੀਆਂ ਵਾ, ਬਦਲਦੀਆਂ ਨੀ ਗੀਆਂ।
ਉਹ ਲਵਲੀ ਆ ਤੇ ਉਹ ਵਿਚਾਰਾ ਰੋਂਦਾ ਰਹਿੰਦਾ ਜਦੋਂ ਇੱਥੇ ਆਉਂਦਾ ਵੀ ਸਾਡੇ ਘਰ ਤੇ ਇਹਨੇ ਕਪੱਤ ਪਾਇਆ। ਜੇ ਉਧਰ ਪਾਇਆ ਤਾਂ ਇੱਧਰ ਕਿਹੜਾ ਘੱਟ ਵਾ?
ਚੱਲ ਕੋਈ ਨਹੀਂ, ਇੱਕ ਵਾਰ ਕਹਿ ਕੇ ਵੇਖਿਓ ਵੀ ਬਾਹਰੋਂ ਮੈਂ ਲਿਆ ਦਿਆ ਕਰੂੰਗਾ, ਘਰ ਆਏ ਤੈਨੂੰ ਪਾਉਣੇ ਪੈਣੇ ਈ ਓ, ਤੇ ਨਹੀਂ ਤੇ ਮੈਂ ਡੰਗਰ ਵੇਚ ਦੇਣੇ ਆ। ਚਲੋ ਬੈਠੋ ਤੁਸੀਂ, ਨਾਲੇ ਮੈਂ ਪਾਣੀ ਲਿਆਉਂਦੀ ਆ, ਨਾਲੇ ਆਹ ਸਬਜ਼ੀ ਰੱਖ ਆਵਾਂ ਅੰਦਰ। ਕੱਟਦੀ ਇਹਨੂੰ ਕਹਿੰਨੀ ਆ ਹੁਣ ਵੀ ਤੜਕਾ ਲਾ ਦੇ। ਨੀ ਦਲਜਿੰਦਰ, ਨੀ ਦਲਜਿੰਦਰ, ਗੱਲ ਸੁਣ ਮੇਰੀ।
ਮੰਮੀ, ਆਉਣੀ ਆ ਮੈਂ, ਤੇ ਤੁਸੀਂ ਏਦਾਂ ਕਰਿਓ ਵੀ ਮੇਰੀ ਪਹਿਲਾਂ ਗੱਲ ਸੁਣ ਲਓ। ਹਾਂ, ਤੁਹਾਡੀ ਮੈਂ ਸੁਣਦੀ ਆ ਬਾਅਦ ਚ।
ਨੀ ਤੇਰੀ ਕਿਹੜੀ ਗੱਲ ਵਾ ਹੁਣ? ਮੈਂ ਤਾਂ ਸਬਜ਼ੀ ਕੱਟਤੀ ਤੇ ਮੈਂ ਕਿਹਾ ਬਣਾ ਲੇਂਗੀ ਹੁਣ ਤੂੰ।
ਕੋਈ ਨਹੀਂ, ਬਣਾ ਲੈਣੀ ਆ ਮੈਂ ਸਬਜ਼ੀ ਵੀ।
ਹਾਂ, ਦੱਸ।
ਗੱਲ ਮੰਮੀ ਮੈਂ ਇਹ ਕਰਨੀ ਆ ਵੀ ਤੁਸੀਂ ਉਦਣ ਮੇਰੇ ਮਗਰ ਗਏ ਤੇ ਮੈਨੂੰ ਇਹ ਗੱਲ ਬਿਲਕੁਲ ਵੀ ਚੰਗੀ ਨਹੀਂ ਲੱਗੀ ਹੈਗੀ, ਤੇ ਤੁਸੀਂ ਏਦਾਂ ਕਰੋ ਵੀ ਮੈਨੂੰ ਵੱਖ ਕਰ ਦਿਓ।
ਵੱਖ ਕਰ ਦੋ? ਕਿੱਦਾਂ ਵੱਖ ਕਰ ਦਈਏ ਨੀ ਤੈਨੂੰ? ਨਾਲੇ ਇੱਕੋ ਘਰ ਚ ਨਹੀਂ ਹੋਇਆ ਜਾਂਦਾ ਹੁੰਦਾ। ਫਿਰ ਘਰ ਵਾਲੇ ਨੂੰ ਕਹਿ ਵੀ ਕਮਰੇ ਮੈਨੂੰ ਪਾ ਦੇ ਤੇ ਹੋ ਜਾ ਵੱਖ।
ਘਰ ਵਾਲਾ ਕਮਰੇ ਪਾ ਦੇ? ਅੱਗੇ ਵੀ ਘਰ ਵਾਲੇ ਨੇ ਪਾਏ, ਅੱਗੇ ਕਿਹਨੇ ਪਾਏ? ਜੇ ਇਹ ਪੈਲੀ ਦੇ ਸਿਰੋਂ ਪਏ ਆ, ਹੁਣ ਤੁਸੀਂ ਕਹਿੰਦੇ ਆ ਵੀ ਤੈਨੂੰ ਦੇਈ ਜਾਂਦਾ ਸਭ ਕੁਝ, ਤੇ ਜਦੋਂ ਉਹ ਵਿਆਹ ਤੋਂ ਪਹਿਲਾਂ ਬਾਹਰ ਸੀ ਤੇ ਉਦੋਂ ਉਹਦੀ ਕਮਾਈ ਕਿੱਥੇ ਜਾਂਦੀ ਰਹੀ? ਉਦੋਂ ਤੇ ਮੈਂ ਨਹੀਂ ਲੈਂਦੀ ਰਹੀ।
ਇੱਕ ਸਾਲ ਪਹਿਲਾਂ ਤੇ ਉਹ ਬਾਹਰ ਗਿਆ, ਉਹ ਤੁਹਾਡਾ ਵਿਆਹ ਨਹੀਂ ਕੀਤਾ? ਗਹਿਣਾ ਗੱਟਾ ਤੈਨੂੰ ਪਾਇਆ? ਕਿਉਂ ਲੁੱਟ ਮਾਰ ਕਰਨ ਡਿਆ ਸੀ ਤੇਰਾ ਪਿਓ?
ਤੇ ਤਾਂ ਹੀ ਤੇ ਮੈਂ ਕਹਿਣ ਡਈ ਆ ਨਾ ਵੀ ਤੁਸੀਂ ਕਰ ਦੋ ਵੱਖ, ਤੇ ਨਾਲੇ ਆਪੋ ਆਪਣਾ ਕਰਾਂਗੇ, ਪਤਾ ਹੋਊਗਾ।
ਹੋ ਜਾ। ਹੋ ਜਾ, ਤੇਰਾ ਘਰ ਵਾਲਾ ਕਮਾਉਣ ਡਿਆ ਵਾ, ਉਹ ਤੈਨੂੰ ਘੱਲੀ ਜਾਊਗਾ, ਤੂੰ ਖਰਚਾ ਚਲਾਈ ਜਾਵੀਂ, ਪੈਲੀ ਅਸੀਂ ਸਾਂਭੀ ਜਾਂਦੇ ਆ।
ਏਦਾਂ ਨਹੀਂ ਮੰਮੀ ਅੱਡ ਹੋਇਆ ਜਾਣਾ।
ਤੇ ਸੱਦ ਲਾ ਫਿਰ ਉਹਨੂੰ।
ਪੈਲੀ ਜਿਹੜੀ ਹੈ ਨਾ, ਉਹ ਵੀ ਅੱਧੋ ਚੋਂ ਦੀ ਹੋਣੀ ਹੈ।
ਮੈਂ ਕਿਹਾ ਵੀ ਉਹਨੂੰ ਸੱਦ ਲਾ, ਆਊਗਾ ਨਾ ਫਿਰ ਕਰ ਦਾਂਗੇ ਵੱਖ।
ਤੇ ਕੋਈ ਗੱਲ ਨਹੀਂ, ਆਉਣਾ ਕਿਉਂ ਵਾ ਉਹਨੇ? ਫੋਨ ਤੇ ਗੱਲ ਕਰ ਲੂਗਾ ਤੁਹਾਡੇ ਨਾਲ।
ਨਹੀਂ, ਫੋਨ ਤੇ ਨਹੀਂ ਉਹ ਗੱਲਾਂ ਹੁੰਦੀਆਂ ਹੁੰਦੀਆਂ, ਘਰ ਆਊਗਾ ਤੇ ਫਿਰ ਗੱਲ ਹੋਣੀ ਆ।
ਘਰ ਘੁਰ ਨੀ ਗਾ ਆਉਣ ਦਾ ਅਜੇ ਪਤਾ ਉਹਨੇ ਕਦੋਂ ਆਉਣਾ ਕਦੋਂ ਨਹੀਂ, ਤੇ ਮੈਂ ਜਿਹੜੀ ਗੱਲ ਕਰ ਦਿੱਤੀ ਹੈ ਨਾ, ਬਸ ਕਰਤੀ ਆ। ਤੇ ਤੁਸੀਂ ਅੱਧੀ ਪੈਲੀ ਦੇ ਦਿਓ ਤੇ ਬਸ ਇਹ ਆ ਵੀ ਮੈਨੂੰ ਘਰ ਚੋਂ ਦੇ ਦਿਓ ਜੋ ਦੇਣਾ ਵਾ ਤੇ।
ਤੂੰ ਜੋ ਮਰਜ਼ੀ ਕਹੀ ਜਾ ਹਾਂ, ਤੇਰੀਆਂ ਹੀ ਮੰਨੀ ਜਾਣੀਆਂ ਵਾ।
ਤੇ ਮੰਮੀ ਕੀ ਗੱਲ, ਸਾਡਾ ਹਿੱਸਾ ਬਣਦਾ ਨਹੀਂ ਪੈਲੀ ਚੋਂ?
ਕੋਈ ਹਿੱਸਾ ਨਹੀਂ ਬਣਦਾ। ਉਹ ਮੇਰੇ ਨਾਲ ਗੱਲ ਕਰੇ, ਤੂੰ ਕੌਣ ਗੱਲ ਕਰਨ ਵਾਲੀ?
ਤੇ ਕੋਈ ਨਹੀਂ, ਉਹ ਵੀ ਕਰ ਲੂਗਾ ਗੱਲ।
ਕਰ ਲੈ ਫਿਰ।
ਉਹਦੇ ਨਾਲ ਗੱਲ ਕਰਕੇ ਨਾ ਫੇਰ ਹੀ ਮੈਂ ਤੁਹਾਡੇ ਨਾਲ ਗੱਲ ਕੀਤੀ ਆ।
ਉਹ ਤੇਰੇ ਨਾਲ ਜੋ ਗੱਲਾਂ ਮਾਂ ਪਿਓ ਨਾਲ ਕਰੇ, ਮਾਂ ਪਿਓ ਮਰ ਗਿਆ ਵਾ?
ਤੇ ਕੋਈ ਗੱਲ ਨਹੀਂ, ਕਰ ਲੈਣਗੇ ਤੁਹਾਡੇ ਨਾਲ ਗੱਲ।
ਕਰ ਲੈ ਫਿਰ ਤੇ ਮੈਂ ਆਪੇ ਦੱਸ ਦੂੰਗੀ।
ਆਪੇ ਦੱਸ ਦੂੰਗੀ ਇੱਥੇ।
ਵੱਖ ਹੋਣਾ, ਵੱਖ ਹੋਣਾ।
ਪੈਲੀ ਦਾ ਨਾਂ ਲਿਆ ਵਾ ਤੇ ਹੁਣ ਵੇਖ ਕਿੱਡੀ ਛੇਤੀ ਪਤਾ।
ਨਹੀਂ, ਭਾਵੇਂ ਕਰੇ ਉਹ ਤੇ ਭਾਵੇਂ ਕਰ ਤੂੰ, ਪੈਲੀ ਤੇ ਨਹੀਂ ਓ ਮਿਲਣੀ, ਜਿੱਥੋਂ ਤੱਕ ਜ਼ੋਰ ਲੱਗਦਾ ਲਾ ਲਓ।
ਨਹੀਂ ਤੇ ਮਿਲਣੀ ਕਿਉਂ ਨਹੀਂ, ਕਾਹਦੇ ਵਾਸਤੇ?
ਬੜੀ ਔਖੀ ਅਸੀਂ ਬਣਾਈ ਆ, 2 ਕਿੱਲੇ ਨਾਲ ਦੋ ਹੋਰ ਬਣਾਏ।
ਸਾਰੇ ਬਣਾਉਂਦੇ ਹੀ ਆ, ਤੁਸੀਂ ਅਲੋਕਾਰ ਬਣਾਈ ਆ।
ਉਹ ਬਣਾਉਂਦੇ ਜਿਨ੍ਹਾਂ ਦੇ ਧੀਆਂ ਪੁੱਤ ਚੰਗੇ ਆ, ਜਿਨ੍ਹਾਂ ਦੇ ਤੁਹਾਡੇ ਵਰਗੇ ਹੋਣ ਨਾ, ਉਹ ਨਹੀਂ ਬਣਾਉਂਦੇ।
ਤੇ ਫਿਰ ਤੁਸੀਂ ਉਦੋਂ ਦੀ ਨਾ ਬਣਾਉਂਦੇ।
ਆਹੋ, ਤੇ ਗਲਤੀ ਹੋ ਗਈ।
ਜੇ ਤੁਹਾਨੂੰ ਪਤਾ ਸੀ ਅਸੀਂ ਏਦਾਂ ਦੀ ਤੇ ਤੁਸੀਂ ਨਾ ਬਣਾਉਂਦੇ।
ਕੋਈ ਗੱਲ ਨਹੀਂ, ਫਿਰ 4 ਕਿੱਲੇ ਤੈਨੂੰ ਕਿੱਲਾ ਆ ਜਾਊਗਾ।
ਕਿਉਂ?
ਤੜਫਣ ਦੀ ਕੋਈ ਲੋੜ ਨਹੀਂ।
ਕਾਹਦੇ ਵਾਸਤੇ ਕਿੱਲਾ ਆਜੂ, ਇਹ ਵੀ ਦੱਸੋ ਨਾ।
ਉਹ ਸਾਨੂੰ ਪੈਸੇ ਘਲਾਉਂਦਾ ਰਿਹਾ? ਜਿਉਂ ਤੇਰਾ ਵਿਆਹ ਹੋਇਆ, ਪਤਾ ਨਹੀਂ ਤੂੰ ਕੰਨ 'ਚ ਕੀ ਫੂਕ ਮਾਰਤੀ, ਕਮਾਉਂਦਾ ਸੀ ਤੇ ਤੇਰੇ ਅਕਾਊਂਟ 'ਚ ਪਾਈ ਜਾਂਦਾ ਸੀ।
ਪਹਿਲਾਂ ਤੁਹਾਨੂੰ ਹੀ ਆਉਂਦੇ ਰਹੇ ਆ, ਆਹ ਹੁਣ ਹੀ ਥੋੜਾ ਚਿਰ ਹੋਇਆ ਮੈਨੂੰ ਆਉਣ ਡਏ ਨੂੰ ਤੇ ਤੁਸੀਂ ਹੀ ਬਸ।
ਜੇ ਆਉਂਦੇ ਰਹੇ ਆ ਨਾ, ਤੇ ਕੋਈ ਗੱਲ ਨਹੀਂ, ਤੁਹਾਨੂੰ ਵੀ ਖਰਚਾ ਪੂਰਾ ਮਿਲਦਾ ਰਿਹਾ ਵਾ। ਜਾਂਦੀ ਰਹੀ ਕਿ ਨਹੀਂ ਵੰਨ ਸਵੰਨੇ ਸੂਟ ਪਾ ਕੇ?
ਮਿਲਦਾ ਰਿਹਾ ਬਹੁਤ।
ਮੈਂ ਪਤਾ ਨਹੀਂ ਕਿਹੜਾ ਕੰਨ 'ਚ ਵਾਲਾ ਪਾਉਣਾ, ਆਵਾਜ਼ਾਂ ਡਈ ਆ ਮਾਰਨ। ਨਾਲੇ ਮੇਰੀ ਸੁਣ ਗੱਲ, ਤੂੰ ਤੇ ਟਾਈਮ ਨਾਲ ਲਿਸ਼ਕ ਪੁਸ਼ਕ ਕੇ ਬਹਿ ਜਾਂਦੀ ਆ। ਉਹ ਜਿਹੜਾ ਬਾਹਰ ਕੰਮ ਕਰਦਾ ਵਾ, ਉਹਨੂੰ ਪਤਾ ਮੈਂ ਕਿੱਦਾਂ ਕਰਦਾ ਵਾਂ। ਪੱਠੇ ਪਾਵੇ ਕਿ ਬਾਹਰ ਦਾ ਕੰਮ ਕਰੇ? ਦੁੱਧ ਤੁਹਾਨੂੰ ਚਾਹੀਦਾ ਵਾ, 3-4 ਕਿਲੋ ਘਰ ਰੱਖਦੀ ਆ ਦੁੱਧ, ਵੀ ਉਹ ਦਵਾ ਦਵ ਪੀ ਲਾਂ। ਕਦੇ ਟੋਕਰੀ ਨੂੰ ਪੱਠਿਆਂ ਦੀ ਨੂੰ ਵੀ ਹੱਥ ਲਾਇਆ ਵਾ ਵੀ ਕੋਈ ਗੱਲ ਨਹੀਂ ਡੈਡੀ ਕੱਲੇ ਤੇ ਮੈਂ ਕਰਾ ਦਿੰਦੀ ਆ?
ਕਾਹਦੇ ਵਾਸਤੇ ਪਾਵਾਂ ਮੈਂ ਪੱਠੇ, ਇਹ ਵੀ ਦੱਸੋ ਨਾ।
ਤੇ ਦੁੱਧ ਕਾਹਦੇ ਲਈ ਪੀਂਦੀ ਆ?
ਡੈਡੀ ਕਾਹਦੇ ਵਾਸਤੇ? ਡੈਡੀ ਪੱਠੇ ਵੀ ਨਹੀਂ ਪਾ ਸਕਦੇ?
ਡੈਡੀ ਨੇ ਤਾਂ ਸਾਰੀ ਉਮਰ ਦਾ ਠੇਕਾ ਲਿਆ ਵਾ।
ਉਦਾਂ ਤੇ ਬੜੇ ਤੁਸੀਂ ਤੜਫਦੇ ਹੀ ਹੋ ਵੀ ਅਸੀਂ ਕੰਮ ਕਰਦੇ ਆ, ਅਸੀਂ ਏਦਾਂ ਵਾ, ਓਦਾਂ ਵਾ, ਤੇ ਕੀ ਗੱਲ ਪੱਠੇ ਵੀ ਨਹੀਂ ਪਾ ਸਕਦੇ ਘਰ ਉਹ?
ਤੈਨੂੰ ਚੋਪੜੀ ਚੰਗੇਰ ਨੂੰ ਓਦਾਂ ਨਾ ਸੁੱਕ ਪੁਗਾਈ ਅੱਧ ਦੇ ਦਈਏ ਅਸੀਂ, ਦਿੰਨੇ ਆ ਫਿਰ ਤੈਨੂੰ।
ਕੋਈ ਗੱਲ ਨਹੀਂ, ਤੁਸੀਂ ਦਓ ਅੱਧ, ਮੈਂ ਆਪਣਾ ਕਰਾਂ ਚਾਹੇ ਨਾ ਕਰਾਂ।
ਜੇ ਤੂੰ ਦੁੱਧ ਪੀਣਾ ਨਾ, ਉਹ ਕਹਿੰਦਾ ਮੈਂ ਬੰਦਾ ਰੱਖਣਾ ਵਾ, ਅੱਧੇ ਪੈਸੇ ਦੀ ਤਨਖਾਹ ਚੋਂ ਤੈਨੂੰ ਦੇਣੇ ਪੈਣਗੇ ਬੰਦੇ ਨੂੰ।
ਕੋਈ ਬੰਦਾ ਬੁੰਦਾ ਨਹੀਂ ਰੱਖਣਾ ਤੇ ਨਾ ਮੈਂ ਕਿਸੇ ਨੂੰ ਪੈਸੇ ਦੇਣੇ ਹੀ ਆ। ਜੇ ਨਹੀਂ ਨਾ ਤੇ ਮੱਝਾਂ ਵੇਚ ਦੋ ਤੇ ਅੱਧੇ ਪੈਸੇ ਤੁਸੀਂ ਰੱਖ ਲਓ ਤੇ ਅੱਧੇ ਮੈਨੂੰ ਦੇ ਦਿਓ।
ਬੱਲੇ ਨੀ ਚਲਾਕੇ, ਤੇਰੇ ਦਾਜ ਵਿੱਚ ਜੋ ਆਈਆਂ ਸੀ ਮੱਝਾਂ, ਵੇਚ ਕੇ ਤੇ ਤੈਨੂੰ ਪੈਸੇ ਦਿੰਨੀ ਆ। ਖਲੋ ਜਾ।
ਜੇ ਮੇਰੇ ਦਾਜ 'ਚ ਨਹੀਂ ਆਈਆਂ ਤੇ ਤੁਹਾਡੇ ਦਾਜ 'ਚ ਆਈਆਂ?
ਆਈਆਂ ਸੀ ਮੇਰੇ ਚ, ਦੋ ਦਿੱਤੀਆਂ ਸੀ, ਤੇਰੇ ਵਾਂਗੂ ਨਹੀਂ ਸੀ ਕੰਨੋਂ ਫੜਿਆ ਤੇ ਤੋਰਤੀ।
ਬੱਲੇ ਬੱਲੇ।
ਆਹੋ।
ਬੜੀ ਕੰਨੋਂ ਫੜ ਕੇ ਤੋਰਤੀ ਆ ਕਿ।
ਤੇ ਕੀ ਦਿੱਤਾ ਸੀ?
ਸਭ ਕੁਝ ਦੇ ਕੇ ਘੱਲਿਆ ਸੀ ਉਹਨਾਂ ਨੇ, ਕੀ ਨਹੀਂ ਦਿੱਤਾ ਉਹਨਾਂ ਨੇ?
ਸਾਨੂੰ ਤਾਂ ਕੁਛ ਦਿੱਤਾ ਨਹੀਂ, ਜੋ ਦਿੱਤਾ ਤੈਨੂੰ ਦਿੱਤਾ ਹੋਊ, ਹੁਣ ਵੀ ਲੁੱਟ ਕੇ ਲਈ ਆਉਂਦੀ ਉੱਥੋਂ, ਤੈਨੂੰ ਹੀ ਦੇਣ ਡਏ ਆ।
ਸਭ ਕੁਝ ਦਿੱਤਾ ਸੀ ਉਹਨਾਂ ਨੇ।
ਆ ਜੋੜੇ ਹੱਥ।
ਚੇਤੇ ਭੁੱਲ ਗਏ ਓਦਾਂ।
ਅੱਡ ਹੋਣਾ ਨਾ, ਪੇਕੇ ਚਲ ਜਾ, ਜਾ ਉੱਥੇ ਨਾਲੇ ਮਾਂ ਦੀਆਂ ਪਕਾ ਤੇ ਨਾਲੇ ਖਾ।
ਅੱਡ ਤੇ ਮੈਂ ਹੋਣਾ ਵਾ ਤੇ ਮੈਂ ਹਿੱਸਾ ਵੀ ਲੈਣਾ ਜੇ, ਜੋ ਤੁਸੀਂ ਕਰਨਾ ਨਾ ਕਰ ਲਓ, ਵੇਖ ਲੈਨੀ ਭਲਾ ਕੀ ਕਰ ਲੈਂਦੇ ਭਲਾ। ਮਾਂ ਦੀਆਂ ਸੁਣੇਗੀ। ਇਹ ਆ ਹੁਣ ਵੀ ਪੈਲੀ ਜੇ ਅੱਧੋ ਜੋਦੀ ਹੋ ਗਈ ਨਾ ਤੇ 2 ਕਿੱਲੇ ਜਾਂਦੇ ਰਹਿਣੇ ਆ। ਬੈਠੇ ਕਮਾਈ ਜੂ ਖਾਣ ਡੇ ਸੀ, ਨਾ ਕਿਸੇ ਨੇ ਪੁੱਛਣਾ ਨਾ ਦੱਸਣਾ। ਹੁਣ ਤਾਂ ਅੱਗ ਲੱਗੀ ਓ ਤੇ ਕੋਈ ਗੱਲ ਨਹੀਂ, ਇਹ ਤੇ ਮੈਂ ਅੱਧੋ ਜੋਦੀ ਕਰਾ ਕੇ ਹੀ ਛੱਡੂੰਗੀ। ਅਵਲ ਤੇ ਮੈਂ ਸਾਰੀ ਲਊਂਗੀ, ਨਹੀਂ ਤੇ ਅੱਧੀ ਤੇ ਨਹੀਂ ਮੈਂ ਛੱਡਦੀ। ਵੇਖ ਲੈਨੀ ਭਲਾ ਤੁਸੀਂ ਕਿੱਦਾਂ ਨਹੀਂ ਦਿੰਦੇ ਮੈਨੂੰ।
ਆ ਲਓ ਪਾਣੀ।
ਰਮਨ, ਬੜਾ ਟਾਈਮ ਲਾਤਾ, ਮੈਂ ਤੇ ਪੱਠੇ ਕੁਤਰਨੇ ਤੇ ਪਾਣੀ ਡੀਕਣ ਡਿਆ।
ਟਾਈਮ ਕੀ ਲਾਉਣਾ ਵਾ? ਸਬਜ਼ੀ ਰੱਖਣ ਗਈ ਹਾਂ ਤੇ ਨੂੰਹ ਤੁਹਾਡੀ ਨੂੰ ਕਿਹਾ ਸੀਗਾ ਕਿ ਸਬਜ਼ੀ ਬਣਾ ਲਾ।
ਹਾਂ।
ਤੇ ਗਾੜੀਓਂ ਆਂਦੀ, ਮੰਮੀ ਗੱਲ ਸੁਣ ਜੋ, ਤੂੰ ਉਹਦੇ ਲਾਗੇ ਬਹਿ ਗਈ।
ਕੀ ਕਹਿੰਦੀ ਹੁਣ?
ਕਹਿਣਾ ਕੀ ਆ, ਆਂਦੀ ਮੈਨੂੰ ਵੱਖ ਕਰ ਦੋ।
ਤੇ ਮੈਂ ਕਿਹਾ ਹੋ ਜਾ, ਪੈਲੀ ਦੀ ਕਮਾਈ ਅਸੀਂ ਰੱਖੀ ਜਾਂਦੇ ਆ, ਤੇਰਾ ਘਰ ਵਾਲਾ ਬਾਹਰ ਵਾ, ਤੂੰ ਸਾਂਭੀ ਜਾ।
ਗੱਲ ਤਾਂ ਠੀਕ ਕੀਤੀ।
ਇਹ ਨਹੀਂ, ਮੇਰਾ ਅੱਧ ਬਣਦਾ। ਮੈਂ ਕਿਹਾ ਤੇਰਾ ਅੱਧ ਕਿੱਦਾਂ ਬਣਦਾ? ਤੇ ਮੈਂ ਕਿਹਾ ਨਾਲੇ ਉਹਨੂੰ ਕਹਿ ਘਰ ਬਣਾ ਦੇ। ਇਹ ਆਹ ਘਰ ਉਹਦੀ ਕਮਾਈ ਨਾਲ ਬਣਿਆ। ਮੈਂ ਕਿਹਾ ਵੀ ਤੂੰ ਬਣਾ ਕੇ ਗਈ ਹੋਣੀ ਉਦੋਂ, ਉਹਦੀ ਨਾਲ ਕਿੱਦਾਂ ਬਣਿਆ ਵਾ? ਇਹ ਘਰ ਬਾਰ ਸਾਰਾ ਜਿਹੜਾ ਅਸੀਂ ਆਪ ਬਣਾਇਆ ਵਾ।
ਇਹਦੇ ਵਿਆਹ ਤੋਂ ਥੋੜਾ ਚਿਰ ਪਹਿਲੋਂ ਗਿਆ ਸੀ।
ਮੈਂ ਤਾਂ ਦੱਸਿਆ, ਮੈਂ ਕਿਹਾ 1 ਸਾਲ ਪਹਿਲਾਂ ਗਿਆ ਤੇ ਤੁਹਾਡੇ ਵਿਆਹ ਤੇ ਕੋਈ ਖਰਚਾ ਨਹੀਂ ਹੋਇਆ ਕਿ ਡੈਡੀ ਲੁੱਟ ਮਾਰ ਕਰਦਾ ਸੀਗਾ?
ਉਹਨੂੰ ਦੱਸ ਦੇ ਵੀ ਇਸ ਘਰ ਦੇ ਵਿੱਚੋਂ ਤੁਹਾਨੂੰ ਕੱਖ ਨਹੀਂ ਮਿਲਣਾ ਤੇ ਵੱਖਰਾ ਆਪਣਾ ਬਣਾ ਲਾ ਤੇ ਰਹੀ ਜਾ।
ਮੈਂ ਦੱਸਤਾ ਵਾ, ਜੇ ਮੈਂ ਡੰਗਰਾਂ ਵੱਲੋਂ ਕਿਹਾ ਨਾ ਵੀ ਬੰਦਾ ਰੱਖਣਾ ਵਾ, ਅੱਧੀ ਤਨਖਾਹ ਦੇਣੀ ਪੈਣੀ ਆ, ਤੇ ਆਂਦੀ ਆ ਵੀ ਕੋਈ ਲੋੜ ਨੀ ਗੀ, ਡੰਗਰ ਵੇਚ ਦੋ, ਮੈਂ ਨੀ ਕੁਛ ਵੀ ਦੇਣਾ, ਨਾ ਪੈਸਾ ਧੇਲਾ ਤੇ ਨਾ ਕੁਝ। ਤੇ ਬੰਦਾ ਪੁੱਛੇ ਦੁੱਧ ਪੀਣ ਨੂੰ ਜੀ ਕਰਦਾ?
ਉਦੋਂ ਤਾਂ ਕਹਿੰਦੇ ਮੰਮੀ ਦਹੀਂ ਹੈ ਨਹੀਂ।
ਮੈਂ ਕਿਹਾ ਵੀ ਤੇਰੇ ਦਾਜ ਚ ਆਈਆਂ ਸੀ ਵੇਚ ਦਈਏ, ਵੀ ਤੂੰ ਕਹਿ ਤਾ ਤੇ ਵੇਚ ਦਿੰਨੇ ਆ। ਤਾਂ ਆਂਦੀ ਜੇ ਮੇਰੇ ਚ ਨਹੀਂ ਆਈਆਂ, ਤੁਹਾਡੇ ਚ ਆਈਆਂ। ਮੈਂ ਕਿਹਾ ਮੇਰੇ ਚ ਆਈਆਂ ਸੀ, ਤੇਰੇ ਵਾਂਗੂ ਨਹੀਂ ਕੰਨੋਂ ਫੜ ਕੇ ਬਾਹਰ ਕੱਢਤਾ ਸੀ।
ਉਹਨੇ ਕਿਹੜਾ ਪੰਗੇ ਲੈਣੋਂ ਹਟਣਾ।
ਹਟਣਾ ਤਾਂ ਨਹੀਂ ਉਹਨੇ। ਚੱਲ ਕੋਈ ਗੱਲ ਨਹੀਂ, ਮੈਂ ਕਿਹਾ ਉਹਦੀ ਗੱਲ ਕਰਾਈਂ, ਜਿਹੜਾ ਤੈਨੂੰ ਕਹਿੰਦਾ ਨਾ ਵੱਖ ਹੋਣਾ ਵਾ, ਮੈਂ ਆਪੇ ਗੱਲ ਕਰ ਲੂੰ ਉਹਦੇ ਨਾਲ ਫਿਰ।
ਜੇ ਉਹ ਨਹੀਂ ਕਰਦਾ ਤੇ ਅਸੀਂ ਆਪ ਕਰ ਲੈਨੇ ਆ।
ਸਾਨੂੰ ਕੀ ਲੋੜ ਆ ਕਰਨ ਦੀ? ਜੇ ਉਹਨੂੰ ਲੋੜ ਆ ਤਾਂ ਕਰ ਲੈ ਫੋਨ।
ਉਹਨੂੰ ਵੀ ਨਾਲੇ ਦੱਸ ਦਿੰਨੇ ਆ, ਠੰਡ ਪਾ ਦਿੰਨੇ ਆ ਵੀ ਇਹ ਘਰ ਤੋਂ ਵਿੱਚ ਤੁਹਾਨੂੰ ਕੱਖ ਨਹੀਂ ਮਿਲਣਾ, ਇਹ ਅਸੀਂ ਬਣਾਇਆ ਵਾ।
ਮੈਂ ਕਿਹਾ ਇੱਕ ਵਾਰ ਫੋਨ ਤੇ ਆ ਲੈਣ ਦੋ, ਫਿਰ ਮੈਂ ਜਾਣਾ ਤੇ ਉਹ ਜਾਣੇ।
ਠੀਕ ਆ ਕਿ ਨਹੀਂ?
ਚੱਲ ਪਾਣੀ ਤੇ ਪੀਓ ਤੁਸੀਂ।
ਪਾਣੀ ਕੀ ਪੀਣਾ, ਤੂੰ ਤੇ ਮੇਰਾ ਮੂਡ ਹੀ ਖਰਾਬ ਕਰ ਛੱਡਿਆ।
ਮੈਂ ਮੂਡ ਖਰਾਬ ਕੀਤਾ ਵਾ?
ਉੱਥੇ ਮੈਂ ਹੁਣ ਪੱਠੇ ਕੁਤਰ ਲਾਂ, ਹੈਂ?
ਕੁਤਰ ਲਓ।
ਕਰ ਲਾ ਤੂੰ ਵੀ ਕੋਈ ਕੰਮ ਕਰ।
ਠੀਕ ਆ।
ਮੇਰਾ ਇਰਾਦਾ ਵਾ ਕਿ ਪਹਿਲੋਂ ਆਹ ਕੁਤਰ ਲੈਣਾ, ਉਹ ਰਹਿਣ ਦੇਣਾ ਉੱਤੇ ਹੀ, ਉਹ ਕੱਲ ਨੂੰ ਕੁਤਰ ਲਾਂਗੇ।
ਮੰਮੀ, ਕੀ ਕਰਨ ਡਏ ਆ?
ਕਰਨਾ ਕੀ, ਕੁਛ ਵੀ ਨਹੀਂ, ਕੀ ਕਰਨਾ ਮੈਂ?
ਤੇ ਤੁਸੀਂ ਹਾਂ ਰਹਿਣ ਦੇਣਾ ਸੀ, ਇਹਦੇ ਵਿੱਚ ਤੇ ਕੁਛ ਵੀ ਨਹੀਂ ਚੁਣਨ ਵਾਲਾ।
ਚੱਲ ਮੈਂ ਚੁਣ ਕੇ ਰੱਖ ਲੈਨੀ ਆ, ਮੁੜ ਕੇ ਕਦੇ ਦਾਲ ਸਬਜ਼ੀ ਚ ਪਾ ਲਾਂਗੇ ਇਹਨੂੰ।
ਤੇ ਚੱਲ ਮੰਮੀ, ਪਿਆਰ ਨਾਲ ਬੋਲਿਆ ਕਰੋ ਹਾਂ। ਜੇ ਮੈਂ ਤੁਹਾਡੇ ਨਾਲ ਪਿਆਰ ਨਾਲ ਗੱਲ ਕਰਦੀ, ਤੁਸੀਂ ਵੀ ਪਿਆਰ ਨਾਲ ਬੋਲੋ।
ਨਹੀਂ, ਬਸ ਕਰ, ਬਥੇਰਾ ਪਿਆਰ ਕਰ ਕਰ ਵੇਖ ਲਿਆ ਤੁਹਾਨੂੰ। ਕੋਈ ਭੁਲੇਖਾ ਨਹੀਂ ਰਹਿ ਗਿਆ ਤੇਰੇ ਪਿਆਰ ਦਾ ਕੋਈ ਮੈਨੂੰ।
ਮੈਂ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਹੈ। ਤੇ ਧਿਆਨ ਦੇ ਨਾਲ ਸੁਣਿਓ, ਉਹਦਾ ਸੋਚ ਸਮਝ ਕੇ ਜਵਾਬ ਦਿਓ। ਗੱਲ ਤੁਹਾਡੇ ਨਾਲ ਮੈਂ ਇਹ ਕਰਨੀ ਆ, ਇਹ ਮੇਰੇ ਨਾਲ ਕਰਨੇ ਸੀ ਅੰਦਰ ਸਲਾਹ।
ਅੱਛਾ।
ਇਹ ਕਹਿਣ ਡਏ ਸੀ ਵੀ ਜਿਹੜੀ ਤੁਸੀਂ ਪੈਲੀ ਦਿੱਤੀ ਨਹੀਂ ਆ ਠੇਕੇ ਤੇ ਹਿੰਦੇ ਨੂੰ।
ਆਹੋ।
ਇਹ ਆਖਣ ਡਏ ਆ ਵੀ ਚੱਲ ਠੇਕੇ ਤੇ ਪੈਲੀ ਅਸੀਂ ਵਾਹੀ ਜਾਂਦੇ ਆ, ਤੇ ਜਿੰਨਾ ਤੁਸੀਂ ਠੇਕਾ ਹਿੰਦੇ ਕੋਲ ਲੈਨੇ ਆ, ਓਨਾ ਹੀ ਤੁਹਾਨੂੰ ਦੇ ਦਿੰਨੇ ਆ।
ਨਹੀਂ ਯਾਰ, ਅਰਮਾਨ ਨਾਲ ਬਹਿ ਜਾ ਜਾ ਕੇ, ਚੰਗਾ? ਜਿੱਥੇ ਦਿੱਤੀ ਦਿੱਤੀ, ਰਹਿਣ ਦੋ ਹੁਣ।
ਮੰਮੀ, ਸਲਾਹ ਹੀ ਕਰਨ ਡਏ ਆ, ਤੁਸੀਂ ਤੇ ਗਾੜੀਓਂ ਭੱਜ ਖਾਣ ਪੈਂਦੇ ਆ ਉਸੇ ਵੇਲੇ।
ਨਹੀਂ, ਮੈਂ ਦੇਣੀ ਨਹੀਂ ਤੁਹਾਨੂੰ ਤੇ ਫਿਰ ਗੱਲ ਕਾਹਦੀ ਆ?
ਤੇ ਉਹਦੇ ਕੋਲ ਠੇਕਾ ਲੈਨੇ ਹੀ ਆ।
ਅਸੀਂ ਇਹ ਲਈਏ ਚਾਹੇ ਨਾ ਲਈਏ, ਤੈਨੂੰ ਇਹ ਗੱਲ ਨਾ ਕੀ ਲੱਗੀ।
ਮੰਮੀ, ਤੁਹਾਨੂੰ ਸ਼ਰੀਕ ਹੀ ਚੰਗੇ ਲੱਗਦੇ ਆ ਨਾ, ਅਸੀਂ ਨਹੀਂ ਨਾ ਚੰਗੇ ਲੱਗਦੇ।
ਨਹੀਂ,
ਅਸੀਂ ਵੀ ਤਾਂ ਤੁਹਾਨੂੰ ਠੇਕਾ ਹੀ ਦੇਣਾ ਵਾ।
ਮੈਨੂੰ ਵੀ ਸ਼ਰੀਕ ਹੀ ਚੰਗੇ ਲੱਗਦੇ ਤੁਹਾਡੇ ਨਾਲੋਂ ਮੈਨੂੰ।
ਅਸੀਂ ਤੁਹਾਡੇ ਕੁਛ ਨਹੀਂ ਲੱਗਦੇ?
ਨਹੀਂ, ਜਿਸ ਤਰ੍ਹਾਂ ਆਉਂਦੀ ਧੀ ਨੂੰ ਬਾਹਰ ਕੱਢਦੇ ਸੀ ਨਾ ਤੁਸੀਂ, ਉਹੋ ਹੀ ਆ ਤੁਸੀਂ, ਹੋਰ ਤੇ ਨਹੀਂ ਬਣ ਗਏ ਕੋਈ ਮੈਨੂੰ।
ਤੇ ਮੰਮੀ, ਉਹ ਆਪਣੇ ਕਰਤੱਬੀ ਬਾਹਰ ਨਿਕਲਦੀ ਸੀ।
ਇਹ ਵੀ ਆਪਣੇ ਕਰਤੱਬੀ ਦਿੱਤੀ ਆ ਹੁਣ ਤੁਸੀਂ।
ਨਾ। ਅਸੀਂ ਆਪਣੇ ਕਰਤੱਬੀ
ਹੱਥ ਆਪਣੇ ਆਪ ਆਪ ਵਢਾਉਣ ਡਏ ਹੋ ਤੁਸੀਂ।
ਅਸੀਂ ਕਾਹਦੇ ਵਢਾਉਂਦੇ ਆ ਮੰਮੀ?
ਨਾ।
ਉਹਨੇ ਕਿਤੇ ਚੱਜ ਨਾਲ ਕਿਤੇ ਆ ਕੇ ਇੱਥੇ ਬਹਿਣਾ ਨਹੀਂ, ਕੋਈ ਗੱਲਬਾਤ ਨਹੀਂ, ਕਿਤੇ ਕੁਛ ਨਹੀਂ, ਕਿਤੇ ਨਨਾਣਾਂ ਦੇ ਕਿਤੇ ਭਰਜਾਈਆਂ ਨਾਲ ਸੌ ਸੌ ਗੱਲਾਂ ਬਾਤਾਂ ਕਰਦੀਆਂ।
ਜਿੱਦਣ ਵੱਢੇ ਗਏ ਨਾ ਬਣਾ ਕੇ, ਉਦਣ ਘਸੁੰਨ ਦੇ ਦੇ ਕੇ ਤੇ ਰੋਇਓ ਫਿਰ ਬਹਿ ਕੇ।
ਅਸੀਂ ਕਾਹਦੇ ਵਾਸਤੇ ਰੋਣਾ ਅੰਮੀ?
ਨਾ।
ਚੰਗੀ ਭਲੀ ਸਾਡੇ ਕੋਲ ਆਪਣਾ ਹਿੱਸਾ ਹੈਗਾ ਵਾ, ਅਸੀਂ ਕਾਹਦੇ ਰੋਣਾ? ਰੋਣਾ ਤੁਸੀਂ ਆ। ਜਦੋਂ ਧੀ ਨੇ ਵੀ ਤੁਹਾਨੂੰ ਦਿੱਤਾ ਕੁਛ ਨਾ ਨਾ, ਉਦੋਂ ਤੁਸੀਂ ਰੋਣਾ ਵਾ, ਅਸੀਂ ਨਹੀਂ ਰੋਣਾ। ਅਸੀਂ ਤਾਂ ਰੋਟੀ ਖਾਈ ਜਾਣੀ ਆ, ਤੁਸੀਂ ਆਪਣਾ ਸੋਚੋ।
ਨਹੀਂ, ਸਭ ਕੁਛ ਮੇਰੇ ਨਾਂ ਹੀ ਆ ਜੇ, ਚੰਗਾ।
ਇਹ ਨਾਂ ਦੀ ਤੁਸੀਂ ਫਿਕਰ ਨਾ ਕਰੋ, ਇਹ ਘਰ ਦੇ ਵਿੱਚ ਸਾਡਾ ਵੀ ਹਿੱਸਾ ਵਾ, ਠੀਕ ਵਾ ਨਾ? ਜਿੱਦਾਂ ਪੈਲੀ 'ਚ ਹਿੱਸਾ, ਏਦਾਂ ਘਰ 'ਚ ਵੀ ਆ।
ਤੈਨੂੰ ਦੱਸੂ ਹਿੱਸਾ, ਤੈਨੂੰ ਸਭ ਕੁਛ ਦੇ, ਨਾਂ ਤੇ ਮੇਰੇ ਹੀ ਨਾ ਸਭ ਕੁਛ। ਤੈਨੂੰ ਦੇ ਕੇ ਛੱਡੂੰਗੀ ਹਿੱਸਾ ਚੰਗੀ ਤਰ੍ਹਾਂ।
ਭਾਵੇਂ ਤੁਸੀਂ ਇੱਥੇ ਚਾਰ ਬੰਦੇ ਇਕੱਠੇ ਕਰ ਲਓ ਤੇ ਭਾਵੇਂ ਜਿਹਨੂੰ ਮਰਜ਼ੀ ਲੈ ਆਵੋ।
ਭਾਵੇਂ 10 ਜਣੇ ਲੈ ਆਏ ਤੇ ਇਕੱਠੇ।
ਇਹਦੇ ਵਿੱਚ ਹਿੱਸਾ ਸਾਡਾ ਵੀ ਜੇ, ਅਸੀਂ ਇਹ ਚੋਂ ਬਾਹਰ ਨਹੀਂ ਨਿਕਲਣਾ।
ਤੈਨੂੰ ਮਿਲਣਾ ਹੀ ਕੱਖ ਨਹੀਂ ਆ ਇਸ ਘਰ ਦੇ ਵਿੱਚ, ਜੇ ਮਿਲ ਜੇਗਾ ਤੇ ਗੱਲ ਕਰੀਂ ਤੂੰ।
ਅਸੀਂ ਸਗੋਂ ਕਹਿੰਦੇ ਵੀ ਚੱਲ ਕੋਈ ਨਹੀਂ, ਉਹ ਠੇਕੇ ਦੀ ਪੈਲੀ ਚੱਲ ਅਸੀਂ ਵਾਹ ਲੈਨੇ ਤੇ ਚੱਲ ਉਹ ਤੋਂ ਵੱਧ ਹੀ ਤੁਹਾਨੂੰ ਠੇਕਾ ਦੇਵਾਂਗੇ, ਘੱਟ ਨਹੀਂ ਦੇਣਾ।
ਜਦੋਂ ਮੈਂ ਦੇਣੀ ਨਹੀਂ ਪੈਲੀ ਤੁਹਾਨੂੰ, ਫਿਰ ਗੱਲ ਕਾਹਦੀ?
ਚਲੋ ਕੋਈ ਨਹੀਂ।
ਆਹੋ।
ਹਿੱਸੇ ਜ਼ਬਾਨ ਤੇ ਰਿਹੋ।